ਸਤਿ ਸ਼੍ਰੀ ਅਕਾਲ ਜੀ, Bathinda family channal ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਆ, ਇਹ ਵੀਡੀਓ ਲੈ ਕੇ ਆਏ ਹਾਂ ਆਪਾਂ ਧੰਨਤੇਰਸ ਦੇ ਉੱਤੇ ਵੀ ਧੰਨਤੇਰਸ ਵਾਲੇ ਦਿਨ ਤੁਸੀਂ ਇਹ ਉਪਾਅ ਜ਼ਰੂਰ ਕਰਿਓ, ਤੁਹਾਡੇ ਘਰ ਵਿੱਚ ਧਨ ਦੌਲਤ ਦੇ ਢੇਰ ਲੱਗ ਜਾਣਗੇ, ਦੁੱਖਾਂ ਦਾ ਨਾਸ਼ ਹੋਊਗਾ, ਹਮੇਸ਼ਾ ਸੁੱਖਾਂ ਦੀਆਂ ਖਬਰਾਂ ਤੁਹਾਡੇ ਘਰ ਦੇ ਵਿੱਚ ਆਉਂਦੀਆਂ ਰਹਿਣਗੀਆਂ। ਚਲੋ ਜੀ, ਆਪੋ ਕਿਹੜਾ ਉਪਾਅ ਜਿਹੜਾ ਆਪਾਂ ਤੁਹਾਨੂੰ ਦੱਸਦੇ ਹਾਂ, ਧੰਨਤੇਰਸ ਦੀ ਰਾਤ ਨੂੰ ਇਹ ਉਪਾਅ ਆਪਾਂ ਜ਼ਰੂਰ ਕਰਨਾ ਜੀ। ਜਿਵੇਂ ਹੁਣ ਸ਼ਨੀਵਾਰ ਵਾਲੇ ਦਿਨ ਧੰਨਤੇਰਸ, ਸ਼ਨੀਵਾਰ ਵਾਲੇ ਦਿਨ ਜਿੱਦੇ ਵੀ ਜਿਹੜਾ ਕਦੇ ਵੀ ਸ਼ਨੀਵਾਰ ਵਾਲੇ ਦਿਨ ਇਹ ਚੀਜ਼ਾਂ ਆਪਾਂ ਨੂੰ ਨਹੀਂ ਖਰੀਦਣੀਆਂ ਚਾਹੀਦੀਆਂ। ਕੱਲ੍ਹ ਧੰਨਤੇਰਸ ਵੇਖ ਆਪਾਂ ਸਾਰੇ ਕਹੀ ਨੇ ਵੀ ਕਹਿੰਦੇ ਆ ਵੀ ਆਹ ਚੀਜ਼ ਲੈ ਕੇ ਆਓ, ਆਹ ਲੈ ਕੇ ਆਓ, ਵੀ ਚੰਗੀ ਹੁੰਦੀ ਹੈ, ਜਿਵੇਂ ਸੋਨਾ ਚਾਂਦੀ ਹੈ ਨਾ, ਵੀ ਉਹ ਤਾਂ ਚੰਗੀ ਹੁੰਦੀ ਹੈ। ਵੇਖੋ ਕਈ ਗਰੀਬ ਲੋਕ ਨਹੀਂ ਵੀ ਲੈ ਕੇ ਆ ਸਕਦੇ, ਉਹ ਜਿਵੇਂ ਹੁਣ ਸੁੱਕਾ ਹੋਇਆ ਧਨੀਆ, ਸਾਬਤ ਧਨੀਆ ਲਿਆ ਸਕਦੇ ਆ, ਸਾਬਤ ਹਲਦੀ ਦੀਆਂ ਗੰਢਾਂ ਵੀ ਲਿਆ ਸਕਦੇ ਆ, ਨਮਕ ਲਿਆ ਸਕਦੇ ਆ। ਅਤੇ ਇਹ ਜਿਵੇਂ ਝਾੜੂ ਹੋਇਆ, ਇਸ ਤਰ੍ਹਾਂ ਦੀਆਂ ਵੀ ਚੀਜ਼ਾਂ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸੋਨੇ ਚਾਂਦੀ ਨਾਲ ਹੀ ਘਰ ਵਿੱਚ ਧਨ ਦੌਲਤ ਆਉਂਦੀ ਹੈ, ਵੀ ਧੰਨਤੇਰਸ ਵਾਲੇ ਦਿਨ ਉਹੀ ਖਰੀਦਣਾ ਚਾਹੀਦਾ। ਨਹੀਂ, ਇਹ ਚੀਜ਼ਾਂ ਵੀ ਖਰੀਦ ਸਕਦੇ ਹਾਂ ਜੇ ਐਤਕੀ ਆਪਾਂ। ਬਸ ਸਭ ਤੋਂ ਵੱਧ ਕੀ ਹੁੰਦੀ ਸ਼ਰਧਾ, ਸੱਚੇ ਮਨ ਨਾਲ ਖਰੀਦੀਆਂ ਹੋਈਆਂ ਚੀਜ਼ਾਂ ਦੇ ਵਿੱਚ ਹੀ ਬਰਕਤਾਂ ਹੁੰਦੀਆਂ, ਨੇਕ ਕਮਾਈ ਦੀਆਂ ਖਰੀਦੀਆਂ ਹੋਈਆਂ ਚੀਜ਼ਾਂ ਦੇ ਵਿੱਚ ਹੀ ਬਰਕਤਾਂ ਹੁੰਦੀਆਂ। ਜੇ ਨੇਕ ਕਮਾਈ ਨਾਲ ਆਪਾਂ ਦਸਾਂ ਨੌਹਾਂ ਦੀ ਕਿਰਤ ਕਮਾਈ ਨਾਲ ਸੱਚੀ ਸ਼ਰਧਾ ਨਾਲ ਕੋਈ ਵੀ ਚੀਜ਼ ਲੈ ਕੇ ਆਉਂਦੇ ਹਾਂ ਤੇ ਬਰਕਤਾਂ ਉਹਦੇ ਵਿੱਚ ਪਰਮਾਤਮਾ ਆਪਣੇ ਆਪ ਹੀ ਪਾਉਂਦਾ। ਜਿੱਥੇ ਬੇਈਮਾਨੀ ਦਾ ਧਨ ਹੁੰਦਾ ਉੱਥੇ ਬਰਕਤ ਨਹੀਂ ਪੈਂਦੀ ਗੀ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸੋਨੇ ਨਾਲ ਹੀ ਆਪਣੇ ਘਰ ਵਿੱਚ ਧਨ ਦੌਲਤ ਦੇ ਢੇਰ ਲੱਗਣਗੇ, ਉਸੇ 'ਚ ਹੀ ਬੜ੍ਹੋਤੀ ਹੋਊ। ਨਹੀਂ ਜੀ, ਕੋਈ ਵੀ ਚੀਜ਼ ਤੁਸੀਂ ਇਹਨਾਂ 'ਚੋਂ ਲਿਆ ਸਕਦੇ ਹੋ ਤੇ ਪਰਮਾਤਮਾ ਆਪਣੇ ਆਪ ਹੀ ਤੁਹਾਨੂੰ ਦੇਖੋ ਕਰ ਦੂਗਾ। ਸੋਨਾ ਖਰੀਦਣ ਵਾਲੇ ਵੀ ਕੋਈ ਜ਼ਰੂਰੀ ਨਹੀਂ ਹੈਗਾ, ਸੋਨਾ ਬਹੁਤ ਮਹਿੰਗਾ ਵੀ ਹੈ, ਨਹੀਂ ਵੀ ਕੋਈ ਖਰੀਦ ਸਕਦਾ ਤਾਂ ਨਿਰਾਸ਼ ਨਹੀਂ ਹੋਣਾ ਚਾਹੀਦਾ। ਇਹਨਾਂ 'ਚ ਕੋਈ ਵੀ ਚੀਜ਼ ਤੁਸੀਂ ਲਿਆ ਸਕਦੇ ਹੋ, ਉਨੀ ਬਰਕਤ, ਓਨੀ ਧਨ ਦੌਲਤ ਤੁਹਾਡੇ ਘਰ ਦੇ ਵਿੱਚ ਆਊਗਾ। ਅਤੇ ਇੱਥੇ ਆਪਾਂ ਤੁਹਾਨੂੰ ਇੱਕ ਧੰਨਤੇਰਸ ਦੇ ਉੱਤੇ ਜਿਹੜਾ ਮੈਂ ਤੁਹਾਨੂੰ ਉਪਾਅ ਦੱਸਦੀ ਹਾਂ, ਇਹ ਉਪਾਅ ਤੁਸੀਂ ਜ਼ਰੂਰ ਕਰਿਓ। ਇਹ ਉਪਾਅ ਕਰਨ ਦੇ ਨਾਲ ਕੀ ਹੁੰਦਾ, ਅਚਾਨਕ ਮੌਤ, ਕੋਈ ਐਕਸੀਡੈਂਟ, ਕੋਈ ਬੁਰੀ ਖਬਰ ਤੁਹਾਨੂੰ ਕਦੇ ਵੀ ਸੁਣਨ ਨੂੰ ਮਿਲਦੀ। ਸਾਲ ਤੁਹਾਡਾ ਵਧੀਆ ਲੰਘੂਗਾ ਜੀ। ਵੈਸੇ ਵੀ ਇਹ ਸਾਲ ਵੇਖੋ ਬਹੁਤ 30 30 ਕੁ ਸਾਲ ਸਾਰੇ ਦੁਨੀਆ ਉੱਤੇ ਭਾਰੇ ਹੈ, 25 ਦੇ ਵਿੱਚ ਬਹੁਤ ਨੁਕਸਾਨ ਹੋਇਆ, ਹੋ ਰਿਹਾ ਹੈਗਾ ਜੀ। ਅਤੇ ਇਹਦੇ ਲਈ ਇਹ 30 30 ਕੁ ਆਪਣੇ ਤੇ ਸਮਾਂ ਥੋੜ੍ਹਾ ਜਿਹਾ ਬੁਰਾ ਹੀ ਹੈ ਅਤੇ ਐਤਕੀ ਦੀਵਾਲੀ ਵੀ ਥੋੜ੍ਹੀ ਜਿਹੀ ਜ਼ਿਆਦਾ ਸਖਤ ਹੀ ਹੈ, ਬੁਰੀਆਂ ਖਬਰਾਂ ਜ਼ਿਆਦਾ ਮਿਲਣਗੀਆਂ, ਪਰ ਪਰਮਾਤਮਾ ਕਰੇ ਸਭ ਲਈ ਖੁਸ਼ੀਆਂ ਭਰੀ ਅਤੇ ਚੰਗੀ ਦੀਵਾਲੀ ਹੋਵੇ। ਕਦੇ ਵੀ ਕਿਸੇ ਦੇ ਘਰੇ ਕੋਈ ਮਾੜਾ ਸਮਾਚਾਰ ਕਿਸੇ ਦੇ ਘਰੇ ਵੀ ਨਾ ਆਵੇ। ਪਰਮਾਤਮਾ ਹਮੇਸ਼ਾ ਹਰੇਕ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਆਪਾਂ ਇੱਕ ਇਹ ਧੰਨਤੇਰਸ ਦੇ ਉੱਤੇ ਜਿਹੜਾ ਤੁਹਾਨੂੰ ਮੈਂ ਇਹ ਉਪਾਅ ਦੱਸਦੀ ਹਾਂ, ਇਹ ਉਪਾਅ ਤੁਸੀਂ ਜ਼ਰੂਰ ਕਰਿਓ। ਕਈ ਵਾਰ ਕੀ ਹੁੰਦਾ ਜੀ, ਆਪਾਂ ਹੱਸਦੇ ਖੇਡਦਾ ਪਰਿਵਾਰ ਘਰੋਂ ਬਾਹਰ ਜਾਂਦਾ, ਅਚਾਨਕ ਐਕਸੀਡੈਂਟ ਹੋ ਜਾਂਦਾ ਅਤੇ ਮੌਤ ਹੋ ਜਾਂਦੀ ਹੈ।
ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਤੋਂ ਤੁਸੀਂ ਬਚੋਗੇ। ਸਾਲ ਭਰ ਤੁਹਾਡਾ ਬਹੁਤ ਵਧੀਆ ਲੰਘੂ। ਆਏ ਸਾਲ ਤੁਸੀਂ ਕਰਦੇ ਰਹੋ, ਕਦੇ ਵੀ ਇਸ ਤਰ੍ਹਾਂ ਦੀ ਤੁਹਾਨੂੰ ਬੁਰੀ ਖਬਰ ਨਹੀਂ ਮਿਲੂਗੀ। ਕਈ ਵਾਰ ਅੱਜ ਕੱਲ੍ਹ ਕੀ ਹੁੰਦਾ, ਸਾਇਲੈਂਟ ਅਟੈਕ, ਹੱਸਦਾ ਖੇਡਦਾ ਸੋਹਣਾ ਹੱਸ ਖੇਡ ਕੇ ਪਰਿਵਾਰ ਪਿਆ, ਤੜਕੇ ਉਹਨਾਂ 'ਚੋਂ ਇੱਕ ਮੈਂਬਰ ਨਹੀਂ ਹੁੰਦਾ, ਉਹਦਾ ਆਪਾਂ ਕਹਿੰਦੇ ਸਾਇਲੈਂਟ ਅਟੈਕ ਆ ਗਿਆ। ਇਹੋ ਜਿਹੀ ਬੁਰੀ ਖਬਰ ਪਰਮਾਤਮਾ ਕਦੇ ਵੀ ਤੁਹਾਡੇ ਘਰ ਦੇ ਵਿੱਚ ਨਹੀਂ ਹੋਣ ਦੇਊਗਾ। ਜੇ ਆਪਾਂ ਧੰਨਤੇਰਸ ਵਾਲੇ ਦਿਨ ਕਿ ਇਹੀ ਕੰਮ ਕਰਨਾ। ਤੁਸੀਂ ਕੀ ਕਰਨਾ, ਆਪਦੀ ਦਹਲੀਜ਼ ਨੂੰ, ਘਰ ਦੀ ਦਹਲੀਜ਼ ਜਿੰਨੀ ਸਾਫ਼ ਸੁਥਰੀ ਹੋਊਗੀ ਉਨੀਆਂ ਬਰਕਤਾਂ ਵਧਣਗੀਆਂ, ਉਨੇ ਲਕਸ਼ਮੀ ਦੇ ਪੈਰ ਤੁਹਾਡੇ ਘਰ ਤੀਕ ਜ਼ਰੂਰ ਆਉਣਗੇ। ਦੇਖੋ ਜੀ, ਲਕਸ਼ਮੀ ਦਾ ਵਾਸ ਕਿੱਥੇ ਹੁੰਦਾ? ਜਿੱਥੇ ਘਰ 'ਚ ਥਵਾਕ ਹੁੰਦਾ, ਸ਼ਾਂਤੀ ਹੁੰਦੀ, ਮੋਹ ਪਿਆਰ ਹੁੰਦਾ। ਜਿਹੜੇ ਘਰ ਵਿੱਚ ਕਲਾ ਕਲੇਸ਼ ਹੁੰਦੀ ਹੈ, ਉਸ ਘਰ ਦੇ ਵਿੱਚ ਲਕਸ਼ਮੀ ਨਹੀਂ ਹੁੰਦੀ। ਜਿਵੇਂ ਮਾਂ ਲਕਸ਼ਮੀ ਕਹਿੰਦੀ ਵੀ ਮੈਂ ਇੱਕ ਆਦਮੀ ਨੂੰ ਕਹਿੰਦੀ ਵੀ ਮੈਂ ਹੁਣ ਤੇਰੇ ਘਰੋਂ ਜਾ ਰਹੀ ਹਾਂ, ਬਹੁਤ ਚਿਰ ਹੋ ਗਿਆ ਵੀ ਮੈਂ ਤੇਰੇ ਘਰੇ ਰਹਿੰਦੀ ਨੂੰ। ਉਹ ਕਹਿੰਦਾ ਵੀ ਚਲੋ ਠੀਕ ਹੈ ਮਾਤਾ, ਜਿਵੇਂ ਤੇਰੀ ਇੱਛਾ ਤੂੰ ਜਾ ਸਕਦੀ ਹੈ। ਚਲੋ ਜੀ, ਸ਼ਾਮ ਹੁੰਦੀ, ਉਹ ਆਪਦੇ ਘਰ ਦੇ ਵਿੱਚ ਆ ਕੇ ਖਾਣਾ ਖਾਂਦਾ, ਖਾਣਾ ਖਾਣ ਬਹਿੰਦਾ। ਉਹਦੇ ਘਰ ਵਿੱਚ ਚਾਰ ਉਹਦੀਆਂ ਨੂੰਹਾਂ ਹੁੰਦੀਆਂ, ਪੰਜਵੀਂ ਉਹਦੀ ਪਤਨੀ ਹੁੰਦੀ ਹੈ। ਜਦੋਂ ਖਾਣਾ ਖਾਣ ਬੈਠਦਾ ਅਤੇ ਉਹ ਖਿਚੜੀ ਬਣਾਉਂਦੇ ਆ, ਉਹ ਜਦੋਂ ਬੈਠਦਾ ਅਤੇ ਉਹਦੀ ਖਿਚੜੀ ਉਹਦੇ ਘਰ ਵਾਲੀ ਉਹਨੂੰ ਲਿਆ ਕੇ ਖਿਚੜੀ ਦਿੰਦੀ ਹੈ ਖਾਣ ਲਈ। ਜਦੋਂ ਖਾਣ ਲਈ ਬੈਠਦਾ, ਪਹਿਲੀ ਉਹਦੀ ਨੂੰਹ ਆਉਂਦੀ ਹੈ, ਲੈ ਮੰਮਾ ਨੇ ਤਾਂ ਖਿਚੜੀ ਨੂੰ ਤੜਕਾ ਹੀ ਲਾਇਆ ਸੀ, ਤਾਂ ਨਮਕ ਘੱਟ ਆ, ਨਮਕ ਪਾ ਜਾਂਦੀ ਹੈ। ਦੂਜੀ ਆ ਹੁੰਦੀ ਹੈ, ਇਹ ਤਾਂ ਫਿੱਕੀ ਜਿਹੀ ਲੱਗਦੀ ਹੈ, ਇਹ 'ਚ ਨਮਕ ਘੱਟ ਆ, ਦੂਜੀ ਵੀ ਪਾ ਜਾਂਦੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਚਾਰੇ ਨੂੰਹਾਂ ਉਹ 'ਚ ਨੂਣ ਪਾ ਜਾਂਦੀਆਂ ਖਿਚੜੀ 'ਚ, ਉਹ ਇੰਨੀ ਖਾਰੀ ਇੱਕ ਜ਼ਹਿਰ ਬਣ ਜਾਂਦਾ। ਪਰ ਉਹਨੂੰ ਕੀ ਪਤਾ ਹੁੰਦਾ, ਉਹਨੂੰ ਇਹ ਹੁੰਦਾ ਵੀ ਜੇ ਮੈਂ ਵੀ ਕਹਿ ਦਿੱਤਾ ਵੀ ਖਿਚੜੀ ਖਾ ਲਈ, ਕਿਤੇ ਸਾਡੇ ਘਰ 'ਚ ਕੋਈ ਲੜਾਈ ਨਾ ਹੋਵੇ, ਕੋਈ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰ ਜੇ। ਚਲੋ ਜਦੋਂ ਇਹਨਾਂ ਨੇ ਮੈਨੂੰ ਪਿਆਰ ਨਾਲ ਪਰੋਸਤੀ, ਉਹ ਔਖਾ ਸੌਖਾ ਇੱਕ ਬੁਰਕੀ ਖਿਚੜੀ ਦੀ ਪਾ ਕੇ ਤੋਂ ਪਾਣੀ ਪੀ ਕੇ ਇੱਕ ਬੁਰਕੀ, ਇਸ ਤਰ੍ਹਾਂ ਕਰਦਾ ਕਰਦਾ ਉਹਨੂੰ ਜ਼ਹਿਰ ਨੂੰ ਨਿਗਲ ਲੈਂਦਾ, ਉਵੇਂ ਖਾ ਲੈਂਦਾ, ਬੋਲਦਾ ਨਹੀਂ ਕਿਸੇ ਨੂੰ ਕੁਛ। ਇੰਨੇ ਉਹਨਾਂ ਦਾ ਵੱਡਾ ਬੇਟਾ ਖਾਣ ਬੈਠਦਾ, ਉਹ ਵੀ ਉਹ ਸੋਚਦਾ ਵੀ ਜਦੋਂ ਮੇਰੇ ਪਿਓ ਨੇ ਐਡੀ ਖਾਰੀ ਖਿਚੜੀ ਖਾ ਲਈ, ਉਹ ਨਹੀਂ ਬੋਲਿਆ ਅਤੇ ਫਿਰ ਮੈਂ ਕਿਉਂ ਬੋਲਣਾ, ਐਵੇਂ ਘਰੇ ਲੜਾਈ ਪਊ। ਉਹ ਵੀ ਉਸੇ ਤਰ੍ਹਾਂ ਖਾ ਲੈਂਦਾ ਅਤੇ ਇਸੇ ਤਰ੍ਹਾਂ ਚਾਰੇ ਬੇਟੇ ਖਾ ਲੈਂਦੇ ਆ। ਅਤੇ ਉਹ ਮਾਂ ਲਕਸ਼ਮੀ ਆ ਕੇ ਉਹਨੂੰ ਕਹਿੰਦੀ, ਲੈ ਕਹਿੰਦੀ ਮੈਂ ਤੇਰੇ ਘਰ ਵਿੱਚ ਫੇਰ ਵਾਪਸ ਆ ਗਈ, ਜਿਹੜੇ ਘਰ ਦੇ ਵਿੱਚ ਇੰਨਾ ਥਵਾਕ ਆ, ਇੰਨਾ ਤੁਸੀਂ ਖਾਰੀ ਖਿਚੜੀ ਦੇ ਵਿੱਚ ਵੀ ਕੋਈ ਨਹੀਂ ਬੋਲਿਆ, ਸਾਰਿਆਂ ਨੇ ਥਵਾਕ ਨਾਲ ਵੀ ਉਹ ਕਹਿੰਦਾ ਪਿਓ ਨਹੀਂ ਬੋਲਿਆ, ਦੂਜਾ ਭਰਾ ਕਹਿੰਦਾ ਵੱਡਾ ਭਰਾ ਨਹੀਂ ਬੋਲਿਆ, ਤੀਜਾ ਕਹਿੰਦਾ ਜਦੋਂ ਵੱਡੇ ਨਹੀਂ ਬੋਲੇ ਮੈਂ ਕਿਉਂ ਬੋਲਾਂ, ਵੀ ਸਾਰਿਆਂ ਨੇ ਤੁਸੀਂ ਉਸ ਤਰ੍ਹਾਂ ਹੀ ਖਾ ਲਈ, ਵੀ ਤੁਹਾਡੇ ਘਰ ਦੇ ਵਿੱਚ ਇੰਨਾ ਥਵਾਕ ਆ, ਇੰਨਾ ਮੋਹ ਆ ਵੀ ਕਿਤੇ ਸਾਡੇ ਘਰ 'ਚ ਲੜਾਈ ਨਾ ਹੋਵੇ, ਇੰਨੇ ਪਿਆਰ ਨਾਲ ਰਹਿਣ ਲੱਗ ਗਏ ਤੁਸੀਂ, ਕਿਸੇ ਨੂੰ ਇੱਕ ਦੂਜੇ ਨੂੰ ਮਾੜੇ ਸ਼ਬਦ ਨਹੀਂ ਬੋਲਦੇ, ਅਤੇ ਫਿਰ ਮੈਂ ਕਿੱਥੇ ਜਾਣਾ, ਮੈਂ ਤਾਂ ਤੁਹਾਡੇ ਘਰ ਵਿੱਚ ਹੀ ਹਾਂ। ਇਹਦੇ ਲਈ ਜੀ ਲਕਸ਼ਮੀ ਹਮੇਸ਼ਾ ਉਸ ਘਰ ਵਿੱਚ ਵਸਦੇ ਜਿੱਥੇ ਹਾਸੇ ਗੂੰਜਦੇ ਆ।
ਠੀਕ ਹੈ ਨਾ ਜੀ, ਉਸ ਘਰ ਦੇ ਵਿੱਚ ਵਸਦੀ ਹੈ। ਪਰ ਆਪਾਂ ਇੱਕ ਤੁਹਾਨੂੰ ਇੱਥੇ ਉਪਾਅ ਦੱਸਦੇ ਹਾਂ, ਪਰਮਾਤਮਾ ਕਰੇ ਤੁਹਾਡੇ ਘਰ ਵਿੱਚ ਵੀ ਹਮੇਸ਼ਾ ਥਵਾਕ ਬਣਿਆ ਰਹੇ, ਹਾਸੇ ਇਸੇ ਤਰ੍ਹਾਂ ਗੂੰਜਦੇ ਰਹਿਣ, ਕਲਾ ਕਲੇਸ਼ ਤੁਹਾਡੇ ਘਰ ਵਿੱਚ ਸਦਾ ਲਈ ਖਤਮ ਹੋ ਜੇ, ਲਕਸ਼ਮੀ ਦਾ ਹਮੇਸ਼ਾ ਤੁਹਾਡੇ ਘਰ ਵਿੱਚ ਵਾਸ ਹੋ ਜੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਜਿੰਨੇ ਵੀ ਮੇਰੀ ਵੀਡੀਓ ਵੇਖਦੇ ਆ, ਪਰਮਾਤਮਾ ਕਰੇ ਲਕਸ਼ਮੀ ਦਾ ਵਾਸ ਉਸ ਘਰ ਵਿੱਚ ਹੋਵੇ, ਸੁੱਖ ਸਮਰਿੱਧੀ ਉਸ ਘਰ ਦੇ ਵਿੱਚ ਜ਼ਰੂਰ ਆਵੇ। ਦੇਖੋ ਜੀ, ਜਿਵੇਂ ਹੁਣ ਚੌਖਟ ਦੇ ਉੱਤੇ ਮੈਂ ਤੁਹਾਨੂੰ ਦੱਸਿਆ ਕਿ ਚੌਮੁਖੀ ਤੁਸੀਂ ਦੀਵਾ ਲੈਣਾ। ਇਹ ਦੀਵਾ ਕਿਵੇਂ ਕਰਨਾ ਤੁਸੀਂ ਜੀ? ਤੁਸੀਂ ਆਟਾ ਲੈਣਾ, ਆਟੇ ਨੂੰ ਤੁਸੀਂ ਦੁੱਧ ਨਾਲ ਗੁੰਨਣਾ। ਆਟਾ ਲੈਣਾ ਥੋੜ੍ਹਾ ਜਿਹਾ, ਧੰਨਤੇਰਸ ਵਾਲੇ ਦਿਨ ਹੀ ਕਰਨਾ ਜੀ, ਰਾਤ ਨੂੰ ਇਹ 6 ਤੋਂ 7 ਵਜੇ ਤੁਸੀਂ ਦੀਵਾ ਇਹ ਜਗਾ ਦੇਣਾ। ਤੁਸੀਂ ਆਟਾ ਲੈਣਾ ਜੀ, ਆਟਾ ਲੈ ਕੇ ਉਹਨੂੰ ਦੁੱਧ ਨਾਲ ਗੁੰਨ ਲਿਓ ਚੰਗੀ ਤਰ੍ਹਾਂ, ਛਾਣ ਕੇ ਸਵਾਰ ਕੇ ਆਟੇ ਨੂੰ ਦੁੱਧ ਨਾਲ ਗੁੰਨ ਕੇ ਨਾ ਚੌਮੁਖੀ ਦੀਵਾ ਬਣਾ ਲਿਓ, ਵੀ ਚਾਰ ਮੂੰਹ ਹੋਣ ਉਹ ਦੀਵੇ ਦੇ। ਚੌਮੁਖੀ ਵਧੀਆ ਦੀਵਾ ਬਣਾ ਕੇ ਚਾਰ ਹੀ ਉਹਦੇ ਵਿੱਚ ਬੱਤੀਆਂ ਲਾ ਲਿਓ। ਇਹ ਨਾ ਲਾਇਓ ਤੁਸੀਂ ਵੀ ਇੱਕ ਵੱਡੀ ਬੱਤੀ ਵੱਟ ਕੇ ਵੀ ਉਹਨੂੰ ਕ੍ਰੋਸ ਚ ਲਾਇਓ, ਐ ਨਾ ਲਾਇਓ ਵੀ ਬੱਤੀ, ਕਈ ਵਾਰ ਕੀ ਹੁੰਦਾ ਨਾ, ਆਪਾਂ ਵੱਡੀ ਬੱਤੀ ਵੱਟ ਲੈਂਦੇ ਹਾਂ, ਉਹਦਾ ਇੱਧਰੋਂ ਵੀ ਮੂੰਹ ਜਗਾ ਦਿੰਦੇ, ਇੱਧਰੋਂ ਵੀ ਜਗਾ ਦਿੰਦੇ। ਨਹੀਂ ਜੀ, ਚਾਰ ਬੱਤੀਆਂ ਅਲੱਗ-ਅਲੱਗ ਹੀ ਬਣਾ ਕੇ ਅਲੱਗ-ਅਲੱਗ ਹੀ ਉਹਦੇ ਵਿੱਚ ਧਰਿਓ ਤੇ ਵਿੱਚ ਉਹਦੇ ਇੱਕ ਤੁਸੀਂ ਲੌਂਗ ਪਾਉਣਾ। ਲੌਂਗ ਪਾ ਕੇ ਜੀ ਤੇ ਵਿੱਚ ਤੁਸੀਂ ਇਹਨੂੰ ਆਪਦੇ ਦਹਲੀਜ਼ ਦੇ ਉੱਤੇ ਧਰਨਾ। ਦਹਲੀਜ਼ ਨੂੰ ਚੰਗੀ ਤਰ੍ਹਾਂ ਸਾਫ਼ ਕਰਿਓ। ਜੇ ਨਹੀਂ ਵੀ ਸੋਥੋਂ ਸਫਾਈ ਉਹਦੇ ਹੋਈ, ਕੋਈ ਕੰਮ ਤੋਂ ਆਏ ਸੀ, ਕੋਈ ਟਾਈਮ ਨਹੀਂ ਲੱਗਿਆ ਦਿਨੇ ਤੁਹਾਡੇ ਤੋਂ ਦਹਲੀਜ਼ ਨੂੰ ਸਾਫ਼ ਕਰਨ ਲੱਗਾ, ਤਾਂ ਦਹਲੀਜ਼ ਦੇ ਉੱਤੇ ਪਹਿਲਾਂ ਹਲਦੀ ਦਾ ਪੋਚਾ ਲਾ ਦਿਓ, ਥੋੜ੍ਹੀ ਜਿਹੀ ਥਾਂ 'ਚ ਹਲਦੀ ਦਾ ਪੋਚਾ ਲਾ ਦਿਓ, ਉਹਦੇ ਉੱਤੇ ਤੁਸੀਂ ਇਹ ਦੀਵਾ ਰੱਖਣਾ ਹੈਗਾ। ਤੁਸੀਂ ਦੇਖੋ, ਤੁਹਾਨੂੰ ਖੁਸ਼ੀਆਂ ਦੀਆਂ ਖਬਰਾਂ ਆਉਣਗੀਆਂ ਤੇ ਇਸ ਤਰ੍ਹਾਂ ਅਚਾਨਕ ਮੌਤ ਤੁਹਾਡੇ ਕਦੇ ਵੀ ਨਹੀਂ ਹੋਣੀ, ਸੁਣਨ ਨੂੰ ਵੀ ਨਹੀਂ ਤੁਹਾਨੂੰ ਮਿਲਣੀ। ਪਰਮਾਤਮਾ ਤੁਹਾਡੇ ਤੇ ਇੰਨਾ ਮਿਹਰਬਾਨ ਹੋ ਜਾਊਗਾ। ਇਹ ਧੰਨਤੇਰਸ ਦੀ ਰਾਤ ਵਾਲੇ ਦਿਨ ਕਰਨਾ ਜੀ ਇਹ ਉਪਾਅ। ਤੇ ਇਹ ਜਿਹੜੀਆਂ ਵੀ ਮੈਂ ਤੁਹਾਨੂੰ ਦੱਸਦੀ ਵੀ ਧੰਨਤੇਰਸ ਸ਼ਨੀਵਾਰ ਦਾ ਦਿਨ ਹੈ, ਸ਼ਨੀਵਾਰ ਵਾਲੇ ਦਿਨ ਤੁਸੀਂ ਇਹ ਚੀਜ਼ਾਂ ਨਾ ਲੈ ਕੇ ਆਇਓ, ਜਿਵੇਂ ਸਰ੍ਹੋਂ ਦਾ ਤੇਲ, ਕੋਈ ਵੀ ਕੜਵਾ ਤੇਲ ਤੁਸੀਂ ਸ਼ਨੀਵਾਰ ਵਾਲੇ ਦਿਨ ਨਾ ਲੈ ਕੇ ਆਇਓ। ਤੇ ਤੁਸੀਂ ਸ਼ਨੀਵਾਰ ਵਾਲੇ ਦਿਨ ਕਾਲੇ ਕੱਪੜਾ ਨਾ ਲੈ ਕੇ ਆਇਓ, ਜੋੜੇ ਨਾ ਲੈ ਕੇ ਆਇਓ, ਜੋੜਾ ਜੁੱਤੀ, ਤਿੱਖੀਆਂ ਧਾਰਦਾਰ ਚੀਜ਼ਾਂ ਨਹੀਂ ਲਿਆਉਣੀਆਂ ਜੀ। ਚਮੜੇ ਦੀ ਬਣੀ ਹੋਈ ਕੋਈ ਵੀ ਚੀਜ਼ ਤੁਸੀਂ ਧੰਨਤੇਰਸ ਤੇ ਨਹੀਂ ਲਿਆਉਣੀ। ਮਾਹਾਂ ਦੀ ਦਾਲ ਤੁਸੀਂ ਬਿਲਕੁਲ ਨਹੀਂ ਲੈ ਕੇ ਆਉਣੀ ਗੀ ਜੀ। ਤੇ ਕਾਲੀਆਂ ਵਸਤਾਂ, ਲੋਹੇ ਦੀ ਕੋਈ ਵੀ ਚੀਜ਼ ਨਹੀਂ ਖਰੀਦਣੀ। ਲੋਹਾ ਤੇ ਸਟੀਲ ਖਰੀਦਣ ਤੋਂ ਤੁਸੀਂ ਉਹਦੇ ਪਰਹੇਜ਼ ਕਰੋ। ਤਾਂਬੇ ਦੇ, ਪਿੱਤਲ ਦੇ ਤੇ ਤਾਂਬੇ ਦੇ ਭਾਂਡੇ ਤੁਸੀਂ ਖੁਸ਼ੀ-ਖੁਸ਼ੀ ਖਰੀਦ ਸਕਦੇ ਹੋ। ਇੰਨੀ ਕੁ ਮੈਂ ਤੁਹਾਡੇ ਨੂੰ ਦੱਸਣੀਆਂ ਸੀ ਗੱਲਾਂ, ਬੇਨਤੀਆਂ ਕਰਨੀਆਂ ਸੀ, ਤੁਸੀਂ ਮਨਜ਼ੂਰ ਕਰਿਓ ਜੀ। ਦੇਖੋ, ਇਹ ਚੀਜ਼ਾਂ ਖਰੀਦਣ ਨਾਲ ਸ਼ਨੀ ਦਾ ਪ੍ਰਕੋਪ ਵੱਧ ਜਾਂਦਾ ਜੀ। ਇੱਕ ਤਾਂ ਧੰਨਤੇਰਸ ਹੋ ਕੇ ਚੀਜ਼ਾਂ ਲਿਆ ਕੇ ਫਿਰ ਆਪਾਂ ਨੂੰ ਨੁਕਸਾਨ ਹੁੰਦਾ, ਫਾਇਦਾ ਨਹੀਂ ਹੁੰਦਾ। ਫਿਰ ਆਪਾਂ ਕਹਿੰਦੇ ਵੀ ਅਸੀਂ ਆਹ ਉਪਾਅ ਕੀਤਾ, ਸਾਨੂੰ ਫਾਇਦਾ ਨਹੀਂ ਹੋਇਆ। ਇਹਦੇ ਲਈ ਕੋਈ ਵੀ ਚੀਜ਼ ਤੁਸੀਂ ਕੱਲ੍ਹ ਨੂੰ ਨਹੀਂ ਲੈ ਕੇ ਆਉਣੀ। ਧਨੀਆ, ਨਮਕ, ਝਾੜੂ, ਇਹ ਚੀਜ਼ਾਂ ਤੁਸੀਂ ਲਿਆ ਸਕਦੇ ਆ, ਪਿੱਤਲ ਦੇ ਭਾਂਡੇ ਲਿਆ ਸਕਦੇ ਆ ਜੀ। ਤੇ ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ, ਧਨ ਦੌਲਤ ਦੇ ਅਪਾਰ ਢੇਰ ਤੁਹਾਡੇ ਘਰਾਂ 'ਚ ਜ਼ਰੂਰ ਲੱਗਣ। ਧੰਨਵਾਦ।